ਇੱਧਰ ਆ ਜਾ, ਤੇ ਬੜਾ ਦੂਰ ਨਾ ਜਾਈਂ, ਫਿਰ ਮਾਈਕ ਤੇ ਆਵਾਜ਼ ਨਹੀਂ ਆਉਣੀ। ਸਾਰੇ ਜਿੰਨੇ ਵੀ ਨਗਰ ਨਿਵਾਸੀ, ਆਸੇ-ਪਾਸੇ ਦੇ ਭੈਣਾਂ, ਮੇਰੇ ਵੀਰ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਸਾਰੇ ਸਾਥੀ ਸਾਨੂੰ ਜਾਣਦੇ ਆ, ਹੋ ਸਕਦਾ ਕੁਝ ਸਾਨੂੰ ਨਾ ਜਾਣਦੇ ਆ। ਅਸੀਂ ਰਾਜਸਥਾਨ ਦੇ ਵਿੱਚ ਖਾਸ ਕਰ ਗੰਗਾਨਗਰ ਏਰੀਏ ਦੇ ਰਹਿਣ ਵਾਲੇ ਹਾਂ ਔਰ ਕਿਸਾਨ ਯੂਨੀਅਨ ਚਲਾਉਂਦੇ ਹਾਂ। ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ GKS ਦੇ ਨਾਂ ਤੇ ਸਾਡੀ ਯੂਨੀਅਨ ਹੈ। ਅਮੂਮਨ ਹੀ ਅਸੀਂ ਪਾਣੀ ਦੀ ਲੜਾਈ ਲੜਦੇ ਰਹਿੰਦੇ ਹਾਂ, ਖਾਸ ਕਰ ਗੰਗ ਨਹਿਰ ਤੇ, ਭਾਖੜਾ ਤੇ, ਆਈਜੀਐਨਪੀ ਤੇ। ਦਿੱਲੀ ਅੰਦੋਲਨ ਦੇ ਵਿੱਚ ਵੀ ਸਾਡਾ ਸੰਘਰਸ਼ ਰਿਹਾ ਹੈ। ਤਕਰੀਬਨ ਤਕਰੀਬਨ ਸਾਡੇ ਨਾਲ ਜੁੜੇ ਸਾਰੇ, ਬਾਈ ਇੰਦਰਜੀਤ ਹੈ, ਮਹਾਂਵੀਰ ਹੈ, ਸਾਰੇ ਬੰਦੇ ਸਾਨੂੰ ਜਾਣਦੇ। ਤੁਹਾਡਾ ਫੈਕਟਰੀ ਵਾਲਾ ਅੰਦੋਲਨ ਚੱਲ ਰਿਹਾ ਸੀ ਔਰ ਕਿਸੇ ਨੂੰ ਇਹ ਨਹੀਂ ਲੱਗ ਰਿਹਾ ਸੀਗਾ ਵੀ ਫੈਕਟਰੀ ਵਾਲੇ ਮਾਮਲੇ 'ਚ ਸਰਕਾਰ ਇੰਨਾ ਧੱਕਾ ਕਰੂਗੀ ਤੇ ਸਾਨੂੰ ਗੰਗਾਨਗਰੋਂ ਚੱਲ ਕੇ ਇੱਥੇ ਤੁਹਾਡੇ ਸਮਰਥਨ ਚ ਆਉਣਾ ਪਊ। ਇਹ ਗੱਲ ਏਡੀ ਵੱਡੀ ਲੱਗ ਨਹੀਂ ਰਹੀ ਸੀ। ਇਹ ਲੱਗ ਰਿਹਾ ਸੀਗਾ ਵੀ ਠੀਕ ਹੈ, ਪਿੰਡ ਵਾਲਿਆਂ ਦੀ ਆਵਾਜ਼ ਹੈ, ਜਾਇਜ਼ ਮੰਗ ਹੈ ਔਰ ਉਹ ਮੰਨੂਗੀ ਸਰਕਾਰ, ਐਡੇ ਵੱਡੇ ਪੱਧਰ ਦੀ ਗੱਲ ਹੀ ਨਹੀਂ। ਲੇਕਿਨ ਤੁਹਾਡਾ ਸੰਘਰਸ਼ ਜਿੰਨਾ ਚੱਲ ਰਿਹਾ ਸੀ, ਉਹਨੂੰ ਵੇਖ ਕੇ ਸਾਨੂੰ ਖੁਸ਼ੀ ਹੋਈ ਸੀ ਵੀ ਭੈਣਾਂ, ਬੀਬੀਆਂ, ਗਲੀ ਗਲੀ ਅਸੀਂ ਵੀਡੀਓ ਵੇਂਹਦੇ ਰਹੇ ਹਾਂ, ਮਹਿੰਗੇ ਦੇ ਪੇਜ ਤੇ, ਹੋਰਾਂ ਦੇ ਵੇਂਹਦੇ ਰਹੇ ਹਾਂ। ਤੁਹਾਡਾ ਸੰਘਰਸ਼ ਵੀ ਬੜਾ ਬਹੁਤ ਹੀ ਹੌਸਲੇ ਨਾਲ ਚੱਲ ਰਿਹਾ ਸੀ। ਲੇਕਿਨ ਸਾਨੂੰ ਦੁੱਖ ਉਦੋਂ ਹੋਇਆ ਜਦੋਂ ਅਸੀਂ ਇਸ ਅੰਦੋਲਨ ਦੀਆਂ ਸੋਸ਼ਲ ਮੀਡੀਆ ਦੇ ਰਾਹੀਂ ਵੀਡੀਓ ਵੇਖੀਆਂ ਕਿ ਇੰਨਾ ਧੱਕਾ ਕੀਤਾ ਸਰਕਾਰ ਨੇ, ਪ੍ਰਸ਼ਾਸਨ ਨੇ, ਪੁਲਿਸ ਨੇ ਕਿ ਸਾਡੇ ਜਿਹੜੇ ਆਗੂ ਹੈ ਅੰਦੋਲਨ ਦੇ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਪਿੰਡ ਦੇ ਵਿੱਚ ਪੁਲਿਸ ਲੱਗ ਗਈ। ਕੁਝ ਵੀਡੀਓ ਤਾਂ ਐਸੀਆਂ ਆਈਆਂ ਕਿ ਜਿਹਦੇ 'ਚ ਵਿਖਾਇਆ ਗਿਆ ਜੀ ਪਿੰਡ ਦੀਆਂ ਗਲੀਆਂ ਦੇ ਵਿੱਚ ਪੁਲਿਸ ਦੀਆਂ ਜੀਪਾਂ ਖੜੀਆਂ ਔਰ ਜਿਹੜੇ ਪਿੰਡ ਨੌਜਵਾਨ ਉਹਨਾਂ ਨੂੰ ਧੱਕ ਧੱਕ ਕੇ ਲਿਜਾਇਆ ਜਾ ਰਿਹਾ, ਗੱਡੀਆਂ ਦੇ ਵਿੱਚ ਚੜਾਇਆ ਜਾ ਰਿਹਾ। ਇਹੋ ਜਿਹੀਆਂ ਵੀਡੀਓ ਵੀ ਸਾਡੇ ਸਾਹਮਣੇ ਆਈਆਂ। ਇਹਨਾਂ ਇਹੋ ਜਿਹੀਆਂ ਵੀਡੀਓ ਤੇ ਇਹੋ ਜਿਹੀ ਦਮਨਕਾਰੀ ਨੀਤੀ ਨੂੰ ਵੇਖ ਕੇ ਚਾਹੇ ਅਸੀਂ ਗੰਗਾਨਗਰ ਬੈਠੇ ਹਾਂ ਤੇ ਚਾਹੇ ਕੋਈ ਬੀਕਾਨੇਰ ਬੈਠਾ, ਚਾਹੇ ਕਿਤੇ ਬੈਠਾ, ਚਾਹੇ ਪੰਜਾਬ ਕਿਉਂ ਨਹੀਂ ਬੈਠਾ, ਹਰੇਕ ਦਾ ਜਿਹੜਾ ਲੜਨ ਵਾਲਾ ਬੰਦਾ ਉਹਦਾ ਖੂਨ ਖੌਲਣਾ ਲਾਜ਼ਮੀ, ਕਿਉਂਕਿ ਹੱਕਾਂ ਦੇ ਲੋਕਤਾਂਤਰਿਕ ਅਸੀਂ ਦੇਸ਼ 'ਚ ਰਹਿ ਰਹੇ ਹਾਂ, ਇੱਥੇ ਕੋਈ ਰਾਜਸ਼ਾਹੀ ਨਹੀਂ। ਔਰ ਲੋਕਤਾਂਤਰਿਕ ਦੇਸ਼ ਦੇ ਵਿੱਚ ਜਿਹੜੀ ਸਰਕਾਰ ਚੁਣੀ ਜਾਂਦੀ ਹੈ, ਉਹਨੂੰ ਆਖਿਆ ਜਾਂਦਾ ਹੈ ਕਿ ਜਨਤਾ ਦੀ ਜਨਤਾ ਦੁਆਰਾ ਜਨਤਾ ਲਈ ਜਨਤਾ ਕੇ ਲਈ ਚੁਣੀ ਗਈ ਸਰਕਾਰ ਹੈ। ਤੇ ਜੇ ਸਾਡੀ ਚੁਣੀ ਸਰਕਾਰ ਸਾਡੇ ਵਾਸਤੇ ਹੈ ਤਾਂ ਫਿਰ ਉਹ ਸਾਡੇ ਨਾਲ ਇੰਨਾ ਧੱਕਾ ਨਹੀਂ ਕਰ ਸਕਦੀ ਕਿ ਅਸੀਂ ਕੋਈ ਜਾਇਜ਼ ਮੰਗ ਕਰੀਏ ਤੇ ਸਾਨੂੰ ਫੜ ਕੇ ਤੇ ਆਖ ਦੇਣ ਜੀ ਇਹਨਾਂ ਨੂੰ ਚੱਕ ਕੇ ਅੰਦਰ ਗ੍ਰਿਫਤਾਰ ਕਰ। ਇਹ ਤਾਂ ਜਾਇਜ਼ ਨਹੀਂ ਨਾ। ਸਾਡੀ ਮੰਗ ਹੈ, ਸਾਡੀ ਡਿਮਾਂਡ ਹੈ, ਸਾਡਾ ਸੰਘਰਸ਼ ਹੈ। ਸਾਡੇ ਸੰਘਰਸ਼ ਨੂੰ ਸੁਣੋ, ਸਾਡੇ ਨਾਲ ਗੱਲਬਾਤ ਕਰੋ। ਸਾਡੀ ਮੰਗ ਨਜਾਇਜ਼ ਹੈ ਤਾਂ ਸਾਨੂੰ ਦੱਸੋ। ਜੇ ਮੰਗ ਨਜਾਇਜ਼ ਹੈ ਤਾਂ ਫਿਰ ਲੜਨ ਵਾਲਾ ਕਿਵੇਂ ਲੜੂਗਾ? ਲੋਕਾਂ ਦੇ ਸਮਝ ਆ ਜੂਗੀ ਗੱਲ ਵੀ ਮੰਗ ਨਜਾਇਜ਼ ਹੈ। ਚੰਦ ਆਗੂ ਜੇ ਕੋਈ ਨਜਾਇਜ਼ ਮੰਗ ਕਰਕੇ ਲੜ ਰਹੇ ਹੈ ਤਾਂ ਲੋਕਾਂ ਦੇ ਸਮਝ ਆ ਜੂਗੀ ਗੱਲ ਮੰਗ ਨਜਾਇਜ਼ ਹੈ। ਤੇ ਜੇ ਮੰਗ ਜਾਇਜ਼ ਹੈ ਤਾਂ ਫਿਰ ਲੋਕਾਂ ਦੀ ਇਹ ਸਮਝ ਆ ਜਾਂਦੀ ਹੈ ਵੀ ਇਹਦੇ ਨਾਲ ਸਾਡਾ ਹਿੱਤ ਜੁੜਿਆ ਹੋਇਆ, ਸਾਡੇ ਬੱਚਿਆਂ ਦਾ ਹਿੱਤ ਜੁੜਿਆ ਹੋਇਆ। ਡੇਢ ਕਿਲੋਮੀਟਰ ਦੂਰ ਦੱਸੀ ਜਾ ਰਹੀ ਹੈ ਫੈਕਟਰੀ। ਕਿਉਂ ਬਾਈ ਜੀ, ਡੇਢ ਦੋ ਹੈ? ਡੇਢ ਦੋ ਕਿਲੋਮੀਟਰ ਦੂਰ ਦੱਸੀ ਜਾ ਰਹੀ ਹੈ ਫੈਕਟਰੀ। ਕਿੰਨਾ ਵੀ ਫੈਕਟਰੀ ਪ੍ਰਦੂਸ਼ਣ ਰਹਿਤ ਹੋਵੇ, ਕਿੰਨਾ ਵੀ ਨਵੇਂ ਤਰੀਕੇ ਨਾਲ ਬਣਾਈ ਜਾ ਰਹੀ ਹੋਵੇ, ਇੱਕ ਡੇਢ ਕਿਲੋਮੀਟਰ ਤੱਕ ਤਾਂ ਆਪਣੀਆਂ ਫਸਲਾਂ ਦੇ ਉੱਤੇ ਨਾ ਜਿਹੜਾ ਭੱਠਾ ਲੱਗਿਆ ਹੋਵੇ ਭੱਠਾ, ਤੇ ਆਮ ਸਾਡਾ ਏਰੀਆ ਸਰੋਂ ਬੀਜਦਾ, ਸਰੋਂ ਦੇ ਪੱਤੇ ਹੁੰਦੇ ਚੌੜੇ, ਤੇ ਪੱਤਿਆਂ ਦੇ ਉੱਤੇ ਕਾਲਕ, ਸਰੋਂ ਦੇ ਪੱਤਿਆਂ ਦੇ ਉੱਤੇ ਆ ਵਿਜਾ ਨਗਰ ਏਰੀਏ 'ਚ ਭੱਠੇ ਬਹੁਤ ਆ, ਬਹੁਤ ਜ਼ਿਆਦਾ ਕਾਲਕ ਉੱਤੇ ਪੱਤਿਆਂ ਦੀ ਹੁੰਦੀ ਹੈ ਜਿੱਥੇ ਜਿੱਥੇ ਭੱਠੇ ਜ਼ਿਆਦੇ। ਤੇ ਭੱਠਾ ਸਾਲ ਦੇ ਵਿੱਚ ਚੱਲਦਾ ਵੀ ਕੋਈ ਦੋ ਗੇੜ ਤਿੰਨ ਗੇੜ ਹੁੰਦੇ ਆ, ਸਾਰਾ ਸਾਲ ਤਾਂ ਨਹੀਂ ਚੱਲਦਾ। ਜਿਹੜੀ ਫੈਕਟਰੀ ਅੱਸੀ ਕਿੱਲੇ ਜ਼ਮੀਨ 'ਚ ਇੱਕ ਲੱਗ ਰਹੀ ਹੈ ਔਰ ਪੈਂਹਠ ਕਿੱਲੇ ਜ਼ਮੀਨ ਉਹਦੇ ਨਾਲ ਲਈ ਜਾ ਰਹੀ ਹੈ, ਔਰ ਉਹਨੇ ਮੀਥਨੋਲ ਈਥਨੋਲ ਪੈਦਾ ਕਰਨਾ ਹੈ, ਔਰ ਉਹ ਪੈਦਾ ਕਾਹਦੇ ਨਾਲ ਕਰਨਾ ਹੈ? ਪਰਾਲੀ ਨਾਲ, ਝੋਨੇ ਨਾਲ, ਚੌਲ ਨਾਲ ਜਾਂ ਹੋਰ ਨਾਲ, ਕਹਿਣ ਦਾ ਮਤਲਬ ਮੱਕੀ ਨਾਲ, ਇੱਥੋਂ ਦਾ ਪ੍ਰੋਸੈਸ ਕਰਕੇ ਅਨਾਜ ਨੂੰ ਪੈਦਾ ਕਰ। ਜਿਹੜੀ ਸਰਕਾਰ ਆ ਔਰ ਸਰਕਾਰੀ ਬੰਦੇ ਆ, ਉਹ ਇਹ ਦੱਸ ਰਹੇ ਆ ਜੀ ਵੇਖੋ ਇਲਾਕੇ ਨੂੰ ਕਿੱਡਾ ਵੱਡਾ ਫਾਇਦਾ, ਇੱਥੇ ਰੋਜ਼ਗਾਰ ਮਿਲੂਗਾ, ਇੱਥੋਂ ਦੀਆਂ ਫਸਲਾਂ ਉੱਚੇ ਰੇਟ ਵਿਕਣੀਆਂ, ਉਦਯੋਗੀਕਰਨ ਹੋਣਾ ਚਾਹੀਦਾ ਜੀ, ਉਦਯੋਗ ਲੱਗਣੇ ਚਾਹੀਦੇ ਆ ਜੀ। ਕੱਲ੍ਹ ਇੱਕ ਬੰਦਾ ਫੇਸਬੁੱਕ ਦੇ ਉੱਤੇ ਇਹ ਗੱਲ, ਮੈਂ ਉਹਨੂੰ ਕਮੈਂਟਾਂ ਰਾਹੀਂ ਜਵਾਬ ਵੀ ਦਿੱਤਾ, ਉਹ ਕਹਿ ਰਿਹਾ ਸੀਗਾ ਕਿ ਵੇਖੋ ਜੀ ਇਹ ਜਿਹੜੇ ਕਿਸਾਨ ਸੰਗਠਨ ਹੈ ਨਾ ਤੇ ਲਾਲ ਝੰਡੇ ਵਾਲੇ ਆ ਤੇ ਸਾਰੇ ਜਿੰਨੇ ਵੀ ਆ, ਇਹ ਤਾਂ ਆਂਦਾ ਕਿਤੇ ਵੀ ਫੈਕਟਰੀਆਂ ਲੱਗਣ ਦੇ ਹੱਕ 'ਚ ਨਹੀਂ ਗੇ, ਇਹ ਤਾਂ ਫੈਕਟਰੀਆਂ ਬੰਦ ਕਰਾਉਣ ਦੇ ਹੱਕ 'ਚ ਹੈ, ਇਹ ਤਾਂ ਲੋਕਾਂ ਦੇ ਖਿਲਾਫ ਹੈ, ਇਹ ਤਾਂ ਸਰਕਾਰਾਂ, ਉਹ ਆਪਦਾ ਉਹਨਾਂ ਦਾ ਨੈਰੇਟਿਵ ਉਹ ਘੜ ਰਹੇ ਸੀ। ਮੈਂ ਉਹਨੂੰ ਕਮੈਂਟਾਂ 'ਚ ਜਵਾਬ ਦਿੱਤਾ ਵੀ ਉਦਯੋਗੀਕਰਨ ਦੇ ਕੋਈ ਖਿਲਾਫ ਨਹੀਂ, ਔਰ ਜਿਹੜਾ ਕ੍ਰਿਸ਼ੀ ਆਧਾਰਿਤ ਉਦਯੋਗ ਹੈ ਉਹਦੇ ਬਿਲਕੁਲ ਹੀ ਅਸੀਂ ਖਿਲਾਫ ਨਹੀਂ। ਅਸੀਂ ਤਾਂ ਕਹਿੰਦੇ ਐਗਰੋ ਫੂਡ ਪਾਰਕ ਬਣਨ, ਪਰ ਲਿਆ ਕੇ ਸਾਡੀ ਹਿੱਕ ਤੇ ਤਾਂ ਨਹੀਂ ਬਣਾਉਣੇ, ਵੀ ਜਿੱਥੇ ਸਾਡੇ ਚੁੱਲ੍ਹੇ ਤੇ ਤਾਂ ਨਹੀਂ ਲਿਆ ਕੇ ਬਣਾਉਣੇ। ਤੁਸੀਂ ਇੱਕ ਸਹੀ ਜਗ੍ਹਾ ਤੇ ਉਹਨੂੰ ਉਦਯੋਗ ਉਦਯੋਗ ਲਾਓ, ਤੁਹਾਡੇ ਕੋਈ ਖਿਲਾਫ ਨਹੀਂ। ਪਰ ਜੇ ਤੁਸੀਂ ਉਹ ਉਦਯੋਗ ਇਹੋ ਜਿਹਾ ਉਦਯੋਗ ਲਾਓਗੇ ਜਿੱਥੇ ਬਿਮਾਰੀਆਂ ਦਾ ਘਰ ਸਾਡੇ ਲੋਕ ਬਣ ਜਾਣ, ਉਸ ਉਦਯੋਗ ਦੇ ਕੌਣ ਹੱਕ 'ਚ ਹੈ ਜੀ? ਰੋਜ਼ਗਾਰ ਚੰਗਾ, ਪਹਿਲਾਂ ਰੋਜ਼ਗਾਰ ਬਾਰੇ ਸੋਚੂ ਬੰਦਾ ਕਿ ਪਹਿਲਾਂ ਆਪਦੀ ਸਿਹਤ ਬਾਰੇ, ਆਪਦੇ ਜਵਾਕਾਂ ਬਾਰੇ ਸੋਚੂ? ਰੋਜ਼ਗਾਰ ਤਾਂ ਬਾਅਦ ਦੀ ਗੱਲ ਹੈ। ਇਸ ਕਰਕੇ ਮੰਗ ਤੁਹਾਡੀ ਜਮਾਂ ਜਾਇਜ਼ ਹੈ, ਔਰ ਇਹ ਮੰਗ ਕੋਈ ਵੀ ਮੰਗ ਹੋਵੇ, ਸਰਕਾਰ ਪਹਿਲਾਂ ਉੱਥੋਂ ਬੈਠੀ ਫਾਈਲਾਂ ਤੇ ਸਾਈਨ ਕਰ ਦਿੰਦੀ ਹੈ, ਫਿਰ ਟੀਕਾ ਲਾ ਕੇ ਦੇਖਦੀ ਹੈ ਵੀ ਤੁਹਾਡੇ 'ਚ ਰੋਸ਼ ਕਿੰਨਾ ਕੁ। ਸਰਕਾਰ ਦੀਆਂ ਆਪਦੀਆਂ ਨੀਤੀਆਂ, ਉਹਨਾਂ ਕੋਲੇ ਵੱਡੇ ਵੱਡੇ ਦਿਮਾਗਾਂ ਵਾਲੇ ਆਈਏਐਸ ਆਈਪੀਐਸ ਬੈਠੇ ਹੋਏ ਲੋਕ ਹੈ, ਪਰ ਇਹ ਨਹੀਂ ਉਹ ਜਾਣਦੇ ਕਿ ਜਦੋਂ ਵੀ ਕੋਈ ਸੰਘਰਸ਼ ਲੜਦੇ ਆ, ਸਾਡਾ ਉਹਨਾਂ ਨਾਲ ਰੋਜ਼ ਵਾਹ ਪੈਂਦਾ। ਉਹਨਾਂ ਦਾ ਆਪਦਾ ਕੰਮ ਹੁੰਦਾ ਹੈ ਰੋਕਣਾ ਤੇ ਆਪਣਾ ਆਪਦਾ ਕੰਮ ਹੈ ਲੜਨਾ। ਲੜਨਾ ਕਿਵੇਂ ਹੈ ਇਹ ਉਹਨਾਂ ਨੂੰ ਨਹੀਂ ਪਤਾ, ਅਸੀਂ ਰੋਜ਼ ਲੜਦੇ ਹਾਂ ਉਹਨਾਂ ਨਾਲ। ਲੜਨਾ ਕਿਵੇਂ ਹੈ ਅਫਸਰਾਂ ਨੂੰ ਨਹੀਂ ਪਤਾ, ਇਹ ਆਪਾਂ ਨੂੰ ਪਤਾ। ਲੜਨੋਂ ਰੋਕਣਾ ਕਿਵੇਂ ਉਹਨਾਂ ਨੂੰ ਪਤਾ। ਹੁਣ ਕੌਣ ਜਿੱਤੇ? ਜਿਹਦੀ ਮੰਗ ਜਾਇਜ਼ ਹੈ। ਪਹਿਲੀ ਗੱਲ, ਜੇ ਮੰਗ ਨਜਾਇਜ਼ ਹੈ ਤਾਂ ਨਜਾਇਜ਼ ਮੰਗ ਕਦੇ ਨਹੀਂ ਜਿੱਤਦੀ। ਮੰਗ ਜਾਇਜ਼, ਹੌਸਲਾ ਹੈ ਤੁਹਾਡੇ 'ਚ, ਹਿੰਮਤ ਹੈ, ਏਕਾ ਹੈ। ਔਰ ਸਾਨੂੰ ਇੱਥੇ ਆ ਕੇ ਏਡੀ ਵੱਡੀ ਖੁਸ਼ੀ ਹੋਈ ਜਦੋਂ ਸਾਨੂੰ ਵੀਰ ਨੇ ਦੱਸਿਆ ਵੀ ਸਾਡੀ ਜਿਹੜੀ ਆ ਲੜਾਈ ਹੈ ਇਹਦੇ ਵਿੱਚ ਕੋਈ ਰਾਜਨੀਤਿਕ ਪਾਰਟੀ ਵਾਲਾ ਰੌਲਾ ਨਹੀਂਗਾ, ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਲੋਕ ਲੋਕ ਜਿਹੜੇ ਇਕੱਠੇ ਆ। ਰਾਜਨੀਤੀ ਤੋਂ ਸਾਡੀ ਜਿਹੜੀ ਮੰਗ ਹੈ, ਸਾਡੀ ਲੜਾਈ ਉੱਪਰ ਉੱਠ ਚੁੱਕੀ ਹੈ। ਜੇ ਤੁਹਾਡੀ ਰਾਜਨੀਤੀ ਤੋਂ ਉੱਪਰ ਉੱਠ ਗਈ ਨਾ ਲੜਾਈ, ਤਾਂ ਤੁਸੀਂ ਜਿੱਤ ਲਈ।
ਰਾਜਨੀਤੀ ਤੋਂ ਜਿਹੜੀ ਲੜਾਈ ਉੱਪਰ ਉੱਠ ਗਈ, ਅੱਧੀ ਲੜਾਈ ਤੁਸੀਂ ਜਿੱਤ ਲਈ, ਕਿਉਂਕਿ ਰੌਲਾ ਤਾਂ ਸਾਰਾ ਉੱਥੇ ਪੈਣਾ ਆ ਕੇ। ਦੂਜੇ ਨੰਬਰ ਦੀ ਗੱਲ, ਜਿਸ ਲੜਾਈ ਦੇ ਵਿੱਚ ਸਾਡੀਆਂ ਮਾਈ ਭਾਗੋ ਵਰਗੀਆਂ ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਨਾਲ ਹੋਣ, ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਹੋਣ, ਉਹ ਲੜਾਈ ਤੁਸੀਂ ਹਾਰ ਹੀ ਨਹੀਂ ਸਕਦੇ। ਅਗਲੀ ਗੱਲ ਇਹ ਹੈ ਕਿ ਇਹ ਰੌਲਾ ਬਣਾਇਆ ਜਾ ਰਿਹਾ ਟਿੱਬੀ ਦਾ। ਸਾਨੂੰ ਵੀ ਇੱਥੇ ਆ ਕੇ ਪਤਾ ਲੱਗਿਆ ਜਦੋਂ ਅਸੀਂ ਪੁੱਛਿਆ ਵੀ ਇਹ ਕਿੱਡੇ ਕਿਹੜੇ ਏਰੀਏ ਦਾ ਰੌਲਾ, ਕਿੰਨੇ ਪਿੰਡ ਲੱਗਦੇ ਆ, ਕੌਣ ਕੌਣ ਲੋਕ ਹੈ। ਅੱਜ ਤੱਕ ਇਹ ਰੌਲਾ ਬਣਾਇਆ ਗਿਆ ਬਾਹਰ ਆਮ ਪਿੰਡਾਂ ਦੇ ਵਿੱਚ ਜਾਂ ਸਾਡੇ ਤੱਕ ਜਿਹੜੀਆਂ ਆਮ ਲੋਕਾਂ 'ਚ ਗੱਲ ਗਈ, ਉਹ ਗਈ ਹੈ ਜੀ ਤਾਂ ਟਿੱਬੀ ਪਿੰਡ ਦਾ ਰੌਲਾ। ਅੱਜ ਪਤਾ ਲੱਗਿਆ ਵੀ ਇਹ ਟਿੱਬੀ ਪਿੰਡ ਦਾ ਰੌਲਾ ਨਹੀਂ ਹੈ, ਇਹ ਤਾਂ ਇਲਾਕੇ ਦੇ ਵੀਹ ਵੀਹ ਪੱਚੀ ਪੱਚੀ ਕਿਲੋਮੀਟਰ ਦੇ ਏਰੀਏ ਦਾ ਬਰਬਾਦ ਕਰਨ ਦਾ ਰੌਲਾ ਹੈ। ਇੱਥੇ ਇਕੱਲਾ ਟਿੱਬੀ ਪਿੰਡ ਥੋੜੀ ਹੈ। ਟਿੱਬੀ ਪਿੰਡ ਦੇ ਨਾਲ ਕੋਈ ਪੰਜ ਕਿਲੋਮੀਟਰ ਪਿੰਡ ਇੱਧਰ ਹੈ, ਕੋਈ ਚਾਰ ਕਿਲੋਮੀਟਰ ਇੱਧਰ ਹੈ, ਕੋਈ ਤਿੰਨ ਕਿਲੋਮੀਟਰ ਇੱਧਰ ਹੈ। ਇਹ ਸਾਰੇ ਇਲਾਕੇ ਨੂੰ ਇਕੱਠੇ ਹੋਣ ਦੀ ਲੋੜ ਹੈ। ਔਰ ਅਸੀਂ ਇਹ ਚਾਹੁੰਦੇ ਹਾਂ ਵੀ ਜੇ ਇੱਕ ਫੈਕਟਰੀ ਲੱਗਦੀ ਹੈ ਨਾ ਜਿੱਥੇ, ਇਹ ਦੂਜੇ ਪਿੰਡ ਵੀ ਇਹ ਜਾਣ ਲੈਣ ਵੀ ਜਦੋਂ ਇੱਕ ਫੈਕਟਰੀ ਕੋਈ ਕਾਮਯਾਬ ਹੁੰਦੀ ਹੈ ਤਾਂ ਸਰਕਾਰ ਉਸ ਏਰੀਏ ਨੂੰ ਪ੍ਰਧਾਨ ਜੀ ਫੈਕਟਰੀਆਂ ਦਾ ਹੱਬ ਬਣਾਉਂਦੀ ਹੈ। ਉਹ ਇਹ ਨਾ ਸੋਚਣ ਉਹ ਚਾਰ ਕਿਲੋਮੀਟਰ ਬਾਅਦ ਕੋਈ ਦੂਜੀ ਲਿਆਉਣਗੇ। ਬਹੁਤ ਏਰੀਆ ਪਿਆ ਸਰਕਾਰ ਕੋਲੇ ਫੈਕਟਰੀਆਂ ਲਾਉਣ ਨੂੰ, ਬਹੁਤ ਬਰਾਨੀ ਏਰੀਆ ਪਿਆ, ਬਹੁਤ ਖੁੱਲਾ ਏਰੀਆ ਪਿਆ। ਜ਼ਰੂਰੀ ਨਹੀਂ ਵੀ ਜਿੱਥੇ ਵਸੋਂ ਹੈ ਲੋਕਾਂ ਦੀ, ਜਿੱਥੇ ਲੋਕ ਵਸ ਰਹੇ ਉਹਨਾਂ ਨੂੰ ਪਰੇਸ਼ਾਨ ਕਰਨਾ। ਸਰਕਾਰ ਫੈਕਟਰੀਆਂ ਲਾਵੇ, ਬਿਲਕੁਲ ਲਾਵੇ, ਉਦਯੋਗਿਕ ਜਿਹੜੀਆਂ ਕਰਨਾ ਉਹਦੇ ਕੋਈ ਖਿਲਾਫ ਨਹੀਂ, ਪਰ ਸਿਰਫ ਖਿਆਲ ਇੰਨਾ ਰੱਖੇ ਕਿ ਤੁਹਾਡੀ ਫੈਕਟਰੀ ਦੇ ਨਾਲ ਲੋਕ ਪਰੇਸ਼ਾਨ ਨਾ ਹੋਣ। ਜੇ ਤੁਸੀਂ ਲੋਕਾਂ ਵਾਸਤੇ ਲਾ ਰਹੇ ਹੋ ਤਾਂ ਫਿਰ ਲੋਕਾਂ ਦੇ ਲੋਕਾਂ ਨੂੰ ਮਾਰਦੇ ਕਿਉਂ? ਇਹਦਾ ਮਤਲਬ ਇਹ ਨਹੀਂ ਵੀ ਫੈਕਟਰੀ ਦਾ ਇੱਕ ਮਾਲਕ ਹੈ ਜਿਹੜਾ, ਉਹਨੂੰ ਬਚਾਉਣ ਵਾਸਤੇ ਤੁਸੀਂ ਹਜ਼ਾਰਾਂ ਬੰਦਾ ਮਾਰੋ, ਉਹਨਾਂ ਦੇ ਗਾਂਹ ਬੱਚੇ ਮਾਰੋ, ਉਹਨਾਂ ਨੂੰ ਬਿਮਾਰੀਆਂ ਲੱਗਣ, ਇਹ ਨਹੀਂ, ਇਹ ਗੱਲ ਨਜਾਇਜ਼ ਹੈ। ਇਸ ਕਰਕੇ ਜੋ ਮੁੱਦਾ ਤੁਸੀਂ ਚੱਕਿਆ ਹੋਇਆ, ਜਦੋਂ ਤੁਹਾਡੀਆਂ ਗ੍ਰਿਫਤਾਰੀਆਂ ਹੋਈਆਂ, ਤੁਹਾਡੇ ਨਾਲ ਧੱਕਾ ਹੋਇਆ, ਦਮਨ ਹੋਇਆ, ਉਸ ਤੋਂ ਅਗਲੇ ਦਿਨ ਹੀ ਅਸੀਂ ਆਨਲਾਈਨ ਮੀਟਿੰਗ ਕੀਤੀ ਆਪਦੀ ਜਥੇਬੰਦੀ ਦੀ। ਮੀਟਿੰਗ ਕਰਕੇ ਸਾਰਿਆਂ ਦੇ ਮਨਾਂ ਦੇ ਵਿੱਚ ਬਹੁਤ ਰੋਹ ਸੀ ਔਰ ਉਹਨਾਂ ਨੇ ਕਿਹਾ ਸੀ ਜੀ ਆਪਾਂ ਨੂੰ ਸੁਬਾਹ ਹੀ ਜਾਣਾ ਚਾਹੀਦਾ, ਔਰ ਅਸੀਂ ਅਗਲੇ ਦਿਨ ਹੀ ਸਾਡੀ ਆਉਣ ਦੀ ਤਿਆਰੀ ਵੀ ਸੀ, ਲੇਕਿਨ ਸਾਡੀ ਇੱਕ ਮੀਟਿੰਗ ਸੀ ਸੰਗਰੀਆ। ਅਸੀਂ ਫਿਰ ਕਿਹਾ ਵੀ ਅੱਜ ਜਾਵਾਂਗੇ ਟਿੱਬੀ, ਕੱਲ ਨੂੰ ਸੰਗਰੀਆ, ਆਪਾਂ ਇੱਕ ਦਿਨ ਬਾਅਦ ਰੱਖ ਲੈਂਦੇ। ਅੱਜ ਅਸੀਂ ਸੰਗਰੀਆ ਮੀਟਿੰਗ ਕਰਕੇ ਫਿਰ ਇੱਥੇ ਆਏ ਹਾਂ ਔਰ ਇਸ ਤੁਹਾਨੂੰ ਯਕੀਨ ਦਿਵਾਉਂਦੇ ਆ, ਗੱਲ ਓਨੀ ਕਰਨੀ ਚਾਹੀਦੀ ਹੈ ਜਿੰਨੀ ਤੇ ਬੰਦਾ ਪੂਰਾ ਉਤਰੇ। ਅਸੀਂ ਜਥੇਬੰਦਕ ਤੌਰ ਤੇ ਨਾਲ ਹੈ, ਕੋਈ ਰਾਜੂ ਸੰਤਵੀਰ ਦੋ ਜਣੇ ਤੁਹਾਡੇ ਨਾਲ ਨਹੀਂ। ਜਥੇਬੰਦਕ ਤੌਰ ਤੇ ਸਾਡੀ ਮੀਟਿੰਗ ਹੋ ਚੁੱਕੀ ਹੈ, ਜਥੇਬੰਦਕ ਤੌਰ ਤੇ ਅਸੀਂ ਤੁਹਾਡੇ ਨਾਲ ਹੈ। ਤੁਹਾਡੀ ਕਮੇਟੀ ਬਣੀ ਹੋਈ ਹੈ, ਤੁਸੀਂ ਆਗੂ ਹੋ ਕੇ ਲੜ ਰਹੇ ਹੋ। ਜੋ ਤੁਹਾਡੀ ਕਮੇਟੀ ਸਾਨੂੰ ਆਦੇਸ਼ ਕਰੂਗੀ ਅਸੀਂ ਉਸ ਆਦੇਸ਼ ਤੇ ਫੁੱਲ ਚੜਾਵਾਂਗੇ। ਫਿਲਹਾਲ ਸਾਡੀ ਵੀਰਾਂ ਨਾਲ ਗੱਲ ਹੋਈ ਹੈ ਕਿ ਦਸ ਦਿਨ ਪ੍ਰਚਾਰ ਕਰਨਾ ਹੈ ਔਰ ਪੰਜ ਤਰੀਕ ਦਾ ਇਹ ਪ੍ਰੋਗਰਾਮ ਵੱਡਾ ਰੱਖਣ ਦਾ ਬਣਾ ਰਹੇ ਆ, ਸੋਚ ਰਹੇ ਆ ਹਜੇ। ਇੰਦਰਜੀਤ ਕਰਨਾ ਘੋਸ਼ਿਤ ਜਾਂ ਸੋਚ ਹੀ ਰਹੇ ਹੋ?
ਤਕਰੀਬਨ ਤਕਰੀਬਨ ਫਾਈਨਲ ਹੈ, ਕਿਉਂਕਿ ਲਾਈਵ ਚੱਲ ਰਿਹਾ ਨਾ, ਮੈਂ ਤਾਂ ਕਹਿੰਦਾ ਲੋਕਾਂ ਤੱਕ ਉਹ ਆਵਾਜ਼ ਜਾਣੀ ਹੈ ਵੀ ਪੰਜ ਤਰੀਕ ਦਾ ਤਕਰੀਬਨ ਤਕਰੀਬਨ ਇਹਨਾਂ ਦਾ ਵੀ ਪੰਜ ਤਰੀਕ ਨੂੰ ਇਹਨਾਂ ਨੇ ਟਿੱਬੀ ਦੇ ਵਿੱਚ ਇੱਕ ਵੱਡਾ ਇਕੱਠ ਰੱਖਣਾ ਹੈ ਆਪਦੇ ਹੱਕਾਂ ਲਈ। ਜੇ ਤਾਂ ਕੋਈ ਤਬਦੀਲੀ ਹੋਈ ਤਾਂ ਤੁਹਾਨੂੰ ਦੱਸਿਆ ਜਾਊਗਾ, ਨਹੀਂ ਤਾਂ ਮੰਨ ਕੇ ਚੱਲਿਓ ਵੀ ਪੰਜ ਤਰੀਕ ਨੂੰ ਉਹ ਪ੍ਰੋਗਰਾਮ ਹੈ। ਉਸ ਪੰਜ ਤਰੀਕ ਦੇ ਪ੍ਰੋਗਰਾਮ ਵਾਸਤੇ ਲੜਨ ਵਾਲਾ ਲੋਕ ਚਾਹੇ ਕੋਈ ਰਾਵਲੇ ਬੈਠਾ ਹੈ, ਘੜਸਾਣੇ ਬੈਠਾ ਹੈ, ਬੀਕਾਨੇਰ ਬੈਠਾ ਹੈ, ਗੰਗਾਨਗਰ ਬੈਠਾ ਹੈ, ਹਨੂਮਾਨਗੜ੍ਹ ਬੈਠਾ ਹੈ, ਕਿਤੇ ਹੈ, ਉਹ ਸਾਰੇ ਲੋਕਾਂ ਨੂੰ ਅਸੀਂ ਸੱਦਾ ਦੇਵਾਂਗੇ। ਅਸੀਂ ਪੰਜਾਬ 'ਚ ਸਾਡੀ ਸੇਵਾ ਚੱਲ ਰਹੀ ਹੈ, ਉੱਥੇ ਬਾਹੜ ਏਰੀਏ ਦੇ ਵਿੱਚ ਅਸੀਂ ਮਗਰੋਂ ਲੋਕਾਂ ਦੇ ਸਹਿਯੋਗ ਨਾਲ ਕਣਕ ਬੀਜਣ ਦੀ, ਬੀਜ ਦੀ, ਖਾਦ ਦੀ ਸੇਵਾ ਚਲਾ ਰੱਖੀ ਸੀ। ਅਸੀਂ ਟਾਰਗੇਟ ਤਾਂ ਕੋਈ ਛੇ ਸੌ ਕਿੱਲੇ ਦਾ ਮਿੱਥਿਆ ਸੀ। ਮੈਂ ਤਾਂ ਬਿਮਾਰ ਸੀ, ਮੈਂ ਤਾਂ ਹੁਣ ਵੀ ਮੇਰੇ ਲੱਤਾਂ ਤੇ ਜਰਾਬਾਂ ਚੜਾ ਕੇ ਆਇਆ, ਮੈਥੋਂ ਤੁਰੀਦਾ ਨਹੀਂ ਸੀ, ਮੇਰੇ ਸੋਜਨ ਹੋ ਗਈ ਸੀ। ਪ੍ਰਧਾਨ ਜੀ ਹੁਣੀ ਉਹ ਸੇਵਾ ਚਲਾ ਰਹੇ ਆ, ਰਾਜੂ ਜੀ ਹੁਣੀ, ਇਹਨਾਂ ਨੂੰ ਪਤਾ। ਮੈਂ ਅੱਜ ਪੁੱਛਿਆ ਵੀ ਕਿੰਨੇ ਦਿਨ ਹੋਰ ਲੱਗਣਗੇ, ਤਾਂ ਕਹਿੰਦੇ ਆ ਵੀ ਚਾਰ ਪੰਜ ਦਿਨ ਲੱਗ ਜਾਣਗੇ, ਕਿਉਂਕਿ ਜਦੋਂ ਉੱਥੇ ਛੇ ਸੌ ਕਿੱਲਾ, ਫਿਰ ਨਾਲ ਨਾਲ ਛੋਟੇ ਛੋਟੇ ਕਾਸ਼ਤਕਾਰ ਆ, ਉੱਥੇ ਸੇਵਾ ਵੱਧ ਗਈ, ਲੋਕਾਂ ਦਾ ਸਹਿਯੋਗ ਆਉਂਦਾ ਗਿਆ, ਚਲੋ ਵੱਧ ਗਈ। ਮਹੀਨਾ ਸਾਨੂੰ ਤਕਰੀਬਨ ਹੋਣ ਵਾਲਾ ਹੈ ਉਹ ਸੇਵਾ ਚੱਲਦੀ। ਉਮੀਦ ਹੈ ਵੀ ਸਾਡੀ ਉਹ ਤਿੰਨ ਚਾਰ ਦਿਨਾਂ ਦੀ ਸੇਵਾ ਅਸੀਂ ਉਹ ਸੰਪੰਨ ਹੋ ਜਾਊਗੀ। ਟੀਮ ਸਾਡੀ ਜ਼ਿਆਦਾਤਰ ਉਧਰ ਗਈ ਹੋਈ ਹੈ। ਜਦੋਂ ਹੀ ਉਹ ਸੇਵਾ ਸੰਪੰਨ ਹੋ ਜਾਂਦੀ ਹੈ, ਚਾਰ ਦਿਨ ਲੱਗਣ, ਪੰਜ ਦਿਨ ਲੱਗਣ, ਉਸ ਤੋਂ ਬਾਅਦ ਅਸੀਂ ਬਿਲਕੁਲ ਜਿਵੇਂ ਉੱਥੇ ਸੇਵਾ ਕੀਤੀ ਹੈ ਇਸੇ ਤਰ੍ਹਾਂ ਹੀ ਇੱਥੇ ਇੱਕ ਟੀਮ ਦਈਏ, ਦੋ ਦਈਏ, ਤਿੰਨ ਦਈਏ, ਉਹ ਅਸੀਂ ਜਿਵੇਂ ਜਿੰਨੇ ਵੀ ਤੁਹਾਡੇ ਆਗੂ ਆ ਕਮੇਟੀ ਦੇ, ਉਹਨਾਂ ਨਾਲ ਗੱਲ ਕਰ ਲਾਂਗੇ। ਔਰ ਜਿਹੜਾ ਏਰੀਆ ਸਾਨੂੰ ਉਹ ਦੇਣਗੇ ਪ੍ਰਚਾਰ ਵਾਸਤੇ, ਅਸੀਂ ਉਹ ਬਿਲਕੁਲ ਉਹਨਾਂ ਦੀ ਆਪਦਾ ਜਿੰਨੀ ਵੀ ਤਨਦੇਹੀ ਨਾਲ ਨਿਭਾਵਾਂਗੇ। ਔਰ ਕੋਸ਼ਿਸ਼ ਅਸੀਂ ਬੇਸ਼ੱਕ ਅਸੀਂ ਪੰਜਾਬ ਸੇਵਾ ਕਰ ਰਹੇ ਹਾਂ, ਪਰ ਆਪਦੇ ਇਲਾਕੇ 'ਚ ਅਸੀਂ ਅੱਜ ਤੋਂ ਹੀ, ਕੱਲ੍ਹ ਤੋਂ ਹੀ ਜਿੰਨੀਆਂ ਸਾਡੀਆਂ ਟੀਮਾਂ, ਜੋ ਉੱਥੇ ਕੋਲ ਸਾਡੇ ਕੋਲੇ ਸਾਧਨ ਸੰਸਾਧਨ ਹੈ, ਸਾਡੇ ਕੋਲੇ ਸੋਸ਼ਲ ਮੀਡੀਆ ਦੇ ਸਾਧਨ ਹੈ, ਸਾਡੇ ਕੋਲੇ ਪਿੰਡਾਂ ਦੇ ਵਿੱਚ ਸੰਪਰਕਾਂ ਦੇ ਸਾਧਨ ਹੈ, ਅਸੀਂ ਆਪਦੇ ਵੱਲੋਂ ਪੂਰਾ ਕੋਸ਼ਿਸ਼ ਕਰਾਂਗੇ। ਸਾਡੀ ਡਿਊਟੀ ਲਾਈ ਸੀ, ਬਾਈ ਜੀ ਹੁਣੀ ਬੈਠੇ ਆ, ਰਤਨਪੁਰੇ ਇਕੱਠ ਰੱਖਣਾ ਸੀ, ਕਹਿੰਦੇ ਜੀ ਤੁਸੀਂ ਵੱਧ ਤੋਂ ਵੱਧ ਬੰਦੇ ਲੈ ਕੇ ਆਇਓ। ਉਦੋਂ ਵੀ ਅਸੀਂ ਸਾਰੀ ਕੋਸ਼ਿਸ਼ ਕੀਤੀ, ਅਸੀਂ ਚਾਰ ਪੰਜ ਸੌ ਬੰਦਾ ਜਿੰਨਾ ਵੀ ਉਸ ਏਰੀਏ ਚੋਂ ਲਿਆ ਸਕੇ ਇੱਥੇ ਲਿਆਏ ਸੀ। ਔਰ ਜਿਸ ਦਿਨ ਤੁਹਾਡਾ ਇਕੱਠ ਹੋਊਗਾ ਉਸ ਦਿਨ ਵੀ ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਜਿੰਨਾ ਸਾਥ ਅਸੀਂ ਲਿਆ ਸਕੀਏ ਲਿਆਵਾਂਗੇ। ਔਰ ਦੇਖੋ, ਕੋਈ ਬੰਦਾ ਇਹ ਨਹੀਂ ਕਹਿ ਸਕਦਾ ਆਪਦੀ ਜਥੇਬੰਦੀ ਤੋਂ ਬਿਨਾਂ ਕਿ ਮੈਂ ਹਜ਼ਾਰ ਲਿਆਊਂ, ਕਿ ਦੋ ਲਿਆਊਂ, ਕਿ ਪੰਜ ਲਿਆਊਂ। ਸਾਡਾ ਕੰਮ ਹੈ ਜੀ ਮਿਹਨਤ ਕਰਨਾ, ਆਪਣਾ ਸਾਰਿਆਂ ਦਾ ਫਲ ਲਾਉਣਾ ਮਾਲਕ ਦਾ ਕੰਮ ਹੈ। ਅਸੀਂ ਮਿਹਨਤ ਪੂਰੀ ਕਰਾਂਗੇ, ਇਮਾਨਦਾਰੀ ਨਾਲ ਕਰਾਂਗੇ। ਲੜਨਾ ਤੁਸੀਂ ਹੈ, ਜਿਵੇਂ ਜਿਵੇਂ ਤੁਸੀਂ ਲੜਨਾ ਤੁਹਾਨੂੰ ਚੰਗਾ ਲੱਗਦਾ, ਕਿਉਂਕਿ ਤੁਸੀਂ ਪਹਿਲਾਂ ਲੜ ਰਹੇ ਹੋ, ਪਤਾ ਤੁਹਾਨੂੰ ਹੈ। ਅਸੀਂ ਤੁਹਾਡੇ ਨਾਲ ਹੈ, ਦਿਲੋਂ ਨਾਲ ਹੈ। ਮੈਂ ਉੱਥੇ ਬੈਠਾ ਗੱਲ ਕਰ ਰਿਹਾ ਸੀ ਵੀ ਜਿਹਦਾ ਹੌਸਲਾ ਡਿੱਗ ਪਿਆ ਉਹ ਹਾਰ ਜਾਂਦਾ। ਇੱਕ ਗੱਲ ਦਾ ਖਿਆਲ ਰੱਖਿਓ, ਦੋ ਤਿੰਨ ਗੱਲਾਂ ਦਾ। ਇੱਕ ਤਾਂ ਸਰਕਾਰ ਨੇ ਤੁਹਾਡਾ ਹੌਸਲਾ ਡਿੱਗਣਾ ਹੈ, ਔਰ ਹੌਸਲਾ ਡੇਗਣ ਵਾਸਤੇ ਤਿੰਨ ਚਾਰ ਕੰਮ ਕਰਨੇ ਉਹਨਾਂ ਨੇ। ਇੱਕ ਕੰਮ ਤਾਂ ਉਹਨਾਂ ਨੇ ਕਰਤਾ ਵੀ ਇੱਕ ਦਿਨ ਪੂਰੀ ਫੋਰਸ ਲਾਈ ਲਿਆ ਕੇ ਪੰਜ ਚਾਰ ਸੌ ਹਜ਼ਾਰ ਆਦਮੀ ਲਿਆ ਕੇ ਤੁਹਾਡਾ ਉਹ ਉਹਨਾਂ ਨੇ ਜਿੱਥੇ ਆਪਣਾ ਧਰਨਾ ਸਥਲ ਸੀਗਾ ਉਹ ਤੋੜਿਆ, ਤੁਹਾਨੂੰ ਘਰਾਂ ਚੋਂ ਚੱਕ ਕੇ ਗ੍ਰਿਫਤਾਰ ਕੀਤਾ, ਚੌਂਕਾਂ ਤੇ ਪੁਲਿਸ ਲਾਈ, ਡਰਾਇਆ, ਡਰਾ ਪਾਇਆ ਮੁਕੱਦਮਿਆਂ ਦੇ। ਇੱਕ ਤਾਂ ਉਹ ਆਹ ਕਰ ਸਕਦੇ। ਇਹਦੇ ਨਾਲ ਤੁਸੀਂ ਵੇਖ ਲਓ ਵੀ ਹੁਣ ਤੁਹਾਨੂੰ ਕੁਝ ਹੋਇਆ, ਜਿਹੜੇ ਬੰਦੇ ਆਪਣੇ ਗ੍ਰਿਫਤਾਰ ਕੀਤੇ ਸੀ ਉਹ ਆ ਗਏ ਬਾਹਰ, ਧਰਨਾ ਆਪਣਾ ਉੱਥੇ ਨਹੀਂ ਤਾਂ ਇੱਥੇ ਚੱਲ ਰਿਹਾ, ਇੱਥੋਂ ਵਾਲਾ ਉੱਥੇ ਵੀ ਜਾਊਗਾ। ਇਹ ਤਾਂ ਅੰਦੋਲਨ ਦੇ ਪੜਾਅ ਹੈ, ਸੰਘਰਸ਼ ਦੇ ਪੜਾਅ। ਕਦੇ ਸੰਘਰਸ਼ ਤਾਂਹ ਜਾਂਦਾ, ਕਦੇ ਠਾਂਹ ਆਉਂਦਾ, ਸੰਘਰਸ਼ ਇੱਕੋ ਜਿਹਾ ਨਹੀਂ ਚੱਲਦਾ ਹੁੰਦਾ। ਦੂਜਾ ਤੁਹਾਡੇ ਚੋਂ ਪਾੜ ਪਾਊਗੀ। ਦੂਜਾ ਸਰਕਾਰ ਹਜੇ ਇੱਕ ਹੋਰ ਕੰਮ ਕਰੂਗੀ ਔਰ ਤੁਹਾਨੂੰ ਅਸੀਂ ਪਹਿਲਾਂ ਹੀ ਅਗਾਹ ਕਰ ਰਹੇ ਹਾਂ, ਸਰਕਾਰ ਜਦੋਂ ਇਹ ਕੰਮ ਕਰਦੀ ਹੈ ਉਦੋਂ ਫਿਰ ਆਗੂਆਂ ਦੇ ਉੱਤੇ ਇਲਜ਼ਾਮ ਲਵਾਉਂਦੀ ਹੈ, ਇਹਨਾਂ ਦੇ ਆਗੂ ਫੈਕਟਰੀ ਵਾਲੇ ਤੋਂ ਪੈਸੇ ਲੈ ਗਏ ਜੀ, ਇਹ ਫਲਾਨਾ ਕਰ ਗਏ ਜੀ, ਇਹ ਝੌਂਕਾ ਕਰ ਗਏ। ਤੁਹਾਡੇ ਹੀ ਆਗੂਆਂ ਦੇ ਉੱਤੇ, ਜਿਹੜੇ ਆਗੂ ਲੜ ਰਹੇ ਆ ਉਹਨਾਂ ਦੇ ਉੱਤੇ ਇਲਜ਼ਾਮ ਲਵਾਏ ਜਾਣਗੇ। ਇਹਨਾਂ ਤੋਂ ਸੁਚੇਤ ਰਹੋ। ਪਹਿਲਾ ਕੰਮ ਉਹ ਤੁਹਾਨੂੰ ਡਰਾਊਗੀ, ਉਹਨੇ ਡਰਾ ਕੇ ਵੇਖ ਲਿਆ। ਦੂਜਾ ਕੰਮ ਉਹ ਤੁਹਾਡੇ 'ਚ ਪਾੜ ਪਾਊਗੀ, ਪਾਟਿਓ ਨਾ, ਏਕਤਾ ਰੱਖਿਓ। ਤੀਜਾ ਕੰਮ ਆ ਉਹ ਤੁਹਾਡਾ ਹੌਸਲਾ ਡਾਊਨ ਕਰੂਗੀ। ਪਰ ਤੁਹਾਨੂੰ ਇੱਕ ਗੱਲ ਦੱਸ ਦਈਏ, ਇਹ ਗੱਲ ਪਿੰਡੀ ਪਿੰਡੀ ਵੀ ਪ੍ਰਚਾਰ ਕਰਨ ਵਾਲੀ ਹੈ। ਚਮਕੌਰ ਸਾਹਿਬ ਪਿੰਡ ਦੇ ਵਿੱਚ ਫੈਕਟਰੀ ਬਿਲਕੁਲ ਲੱਗ ਚੁੱਕੀ ਸੀ ਔਰ ਉੱਥੋਂ ਦੇ ਲੋਕਾਂ ਨੇ ਜੋ ਨਿਯਮ ਹੈ ਸਰਕਾਰ ਦੇ ਬਣਾਏ ਹੋਏ ਵੀ ਇਲਾਕੇ ਨੂੰ ਪੁੱਛਣਾ ਪੈਂਦਾ ਹੈ, ਇਲਾਕੇ ਦੀ ਸਹਿਮਤੀ ਲੈਣੀ ਪੈਂਦੀ ਹੈ, ਉਹ ਸਾਰੇ ਨਿਯਮਾਂ ਤੇ ਪੰਜਾਬ ਸਰਕਾਰ ਨੂੰ ਲਿਆਂਦਾ ਔਰ ਉਹ ਫੈਕਟਰੀ ਉੱਥੋਂ ਕੈਂਸਲ ਹੋਈ। ਉਹ ਤਾਂ ਛੱਡੋ, ਹਜੇ ਲੱਗਣੀ ਸੀ, ਇਹ ਵੀ ਲੱਗਣੀ ਹੈ। ਜੀਰਾ ਜਿਹੜਾ ਬੰਦਾ ਦੋ ਵਾਰ ਐਮਐਲਏ ਰਹਿ ਗਿਆ ਔਰ ਹਰੇਕ ਸਰਕਾਰ 'ਚ ਰਹਿ ਗਿਆ ਔਰ ਬਹੁਤ ਹੀ ਪਾਵਰਫੁਲ ਬੰਦਾ, ਔਰ ਫੈਕਟਰੀ ਚੱਲਦੀ ਨੂੰ ਪਤਾ ਨਹੀਂ ਅੱਠ ਸਾਲ ਹੋ ਗਏ ਸੀ ਕਿ ਦਸ ਹੋ ਗਏ ਸੀ ਕਿ ਪੰਦਰਾਂ ਹੋ ਗਏ ਸੀ, ਔਰ ਸੰਗਤ ਨੇ ਜਾ ਕੇ ਸੰਘਰਸ਼ ਕਰਕੇ ਚੱਲਦੀ ਫੈਕਟਰੀ ਜੀਰੇ ਦੇ ਵਿੱਚ ਬੰਦ ਕਰਵਾਈ ਹੈ, ਕਿਉਂਕਿ ਉਹ ਧਰਤੀ ਦਾ ਪਾਣੀ ਗੰਦਾ ਕਰ ਰਿਹਾ ਸੀ। ਤੇ ਇਸ ਇੱਕ ਕਰਕੇ ਇੱਕ ਤਾਂ ਹੌਸਲਾ ਇਹ ਬਣਾ ਕੇ ਰੱਖਿਓ, ਇਹ ਨਾ ਸੋਚੇ ਕੋਈ ਵੀ ਸਰਕਾਰ ਦੇ ਬੰਦੇ ਜਾਂ ਉਹਨਾਂ ਦੇ ਬੰਦੇ ਕਹਿਣਗੇ ਜੀ ਉਹ ਤਾਂ ਅੱਸੀ ਕਿੱਲੇ ਜ਼ਮੀਨ ਵਾਲਾ ਹੈ, ਉਹ ਤਾਂ ਜੀ ਸਰਕਾਰ ਦਾ ਬੰਦਾ ਹੈ, ਉਹਦੀ ਮੁੱਖ ਮੰਤਰੀ ਨਾਲ ਬਣਦੀ ਹੈ, ਉਹ ਬੜਾ ਪੈਸੇ ਵਾਲਾ ਹੈ, ਉਹ ਕਿੱਥੋਂ ਰੁਕ ਜੂਗਾ ਇਹਨਾਂ ਤੋਂ? ਨਹੀਂ, ਸਾਰੇ ਰੁਕ ਜਾਂਦੇ ਆ। ਜਨਤਾ ਦੇ ਸਾਹਮਣੇ, ਜਨਤਾ ਦੀ ਤਾਕਤ ਦੇ ਸਾਹਮਣੇ ਕਿਸੇ ਦੀ ਤਾਕਤ ਵੱਡੀ ਨਹੀਂ। ਲੋੜ ਹੈ ਤੁਹਾਨੂੰ ਆਪਦੀ ਤਾਕਤ ਨੂੰ ਜਗਾਉਣ ਦੀ, ਪਛਾਣਨ ਦੀ, ਏਕਾ ਕਰਨ ਦੀ ਤੇ ਹੌਸਲਾ ਆਪਦਾ ਕਾਇਮ ਰੱਖਣ ਦੀ। ਜੇ ਸਾਡਾ ਹੌਸਲਾ ਕਾਇਮ ਹੈ ਤੇ ਸਾਡਾ ਏਕਾ ਹੈ ਤੇ ਜਿੱਤਣਾ ਨਹੀਂ ਉਹ ਕੋਈ ਨਹੀਂ ਰੋਕ ਸਕਦਾ। ਬਿਲਕੁਲ ਜਿੱਤੋਗੇ। ਅਸੀਂ ਜਿੰਨਾ ਕੁ ਸਾਨੂੰ ਅੱਜ ਸਮਾਂ ਮਿਲਿਆ, ਸਾਡੀ ਸੰਗਰੀਆ ਮੀਟਿੰਗ ਸੀ, ਅਸੀਂ ਆਏ ਹਾਂ, ਅਸੀਂ ਜਾ ਕੇ ਵੀ ਫੈਸਲਾ ਕਰਾਂਗੇ ਔਰ ਪ੍ਰਧਾਨ ਜੀ ਨੂੰ ਮੈਂ ਅੱਜ ਅਸੀਂ ਪੰਜਾਬ ਕੋਸ਼ਿਸ਼ ਵੀ ਕਰਾਂਗੇ ਵੀ ਸਾਡਾ ਜਲਦੀ ਤੋਂ ਜਲਦੀ ਉੱਥੋਂ ਕੰਮ ਨਿਬੜੇ, ਉੱਥੋਂ ਵਾਲੀ ਸੇਵਾ ਨਿਬੇੜ ਕੇ ਅਸੀਂ ਜਿੰਨਾ ਟਾਈਮ ਇੱਥੇ ਦੇ ਸਕਦੇ ਹੋਏ ਅਸੀਂ ਬਾਈ ਜੀ ਹੋਣਾਂ ਨਾਲ, ਬਾਈ ਇੰਦਰਜੀਤ ਹੋਣਾਂ ਨਾਲ, ਮੇਰੇ ਵੀਰ ਦਾ ਮੈਂ ਨਾਂ ਭੁੱਲ ਗਿਆ, ਹੈ ਜੀ, ਹਾਂ, ਰਵੀ ਹੋਣਾ ਨਾ, ਮਹਾਂਵੀਰ ਹੋਣਾ, ਸਾਰਿਆਂ ਨਾਲ ਅਸੀਂ ਰਾਏ ਕਰ ਲਾਂਗੇ, ਸਾਡੇ ਕੋਲ ਨੰਬਰ ਹੈਗੇ ਆ, ਉਸ ਹਿਸਾਬ ਨਾਲ ਅਸੀਂ ਡਿਊਟੀਆਂ ਲਾਵਾਂਗੇ।
ਰਵੀ ਜੋਸਨ।
ਸਾਡੀ ਪੀਲੀ ਬੰਗਾ ਟੀਮ ਇੱਥੋਂ ਤੁਹਾਡੇ ਨੇੜੇ ਪੈਂਦੀ ਹੈ, ਬਹੁਤ ਹੀ ਸੰਘਰਸ਼ੀਲ ਯੋਧੇ ਆ ਸਾਡੇ ਪੀਲੀ ਬੰਗਾ ਦੇ। ਇਹ ਮੁੰਡਿਆਂ ਦੀ ਡਿਊਟੀ ਵੀ ਅਸੀਂ ਅੱਜ ਟੀਮ ਬਣਾ ਦਿਆਂਗੇ। ਇਹਨਾਂ ਨੂੰ ਇਸ ਏਰੀਆ ਦਾ ਪਤਾ ਵੀ ਹੈ, ਜਿੱਥੇ ਸਾਨੂੰ ਜਿਵੇਂ ਜਿਹੇ ਰੂਟ ਚਾਰਟ ਬਣਾ ਕੇ ਜਿੱਥੇ ਡਿਊਟੀ ਦੇਣਗੇ, ਅਸੀਂ ਵੀ ਪੂਰੀ ਕੋਸ਼ਿਸ਼ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਜਚੇ ਰਹੋ ਤੇ ਛੱਡਿਓ ਜਕਾਰਾ ਤੇ ਹੌਸਲੇ ਕਰੋ ਬੁਲੰਦ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ।